ਕੀ ਨਾਮ ਹੈ ਜੀ, ਕਿੰਨੀ ਉਮਰ ਹੈ ਤੁਹਾਡੀ? ਅੱਜ ਕੰਪੀਟੀਸ਼ਨ ਕਰਾਏ ਜਾ ਰਹੇ ਹੈ।
ਮੇਰਾ ਨਾਮ ਦਲੀਪ ਸਿੰਘ ਸਚਦੇਵਾ, ਮੇਰੀ ਉਮਰ 64 ਪਲੱਸ ਆ, 65 ਸਾਲ ਦੀ ਉਮਰ ਹੈ ਮੇਰੀ। ਤੇ ਮੈਂ ਜਿਹੜਾ ਹੈਗਾ ਸਵੇਰ ਅਸੀਂ ਰੋਜ਼ਾਨਾ ਹੀ ਮਾਰਨਿੰਗ ਟਾਈਮ ਅਸੀਂ ਜਿਹੜਾ ਹੈਗਾ ਵਾਕ ਕਰਦੇ ਹੈਗੇ ਆ, ਰਨ ਕਰਦੇ ਹੈਗੇ ਆ। ਅੱਜ ਅਸੀਂ 5 ਕਿਲੋਮੀਟਰ ਦੀ ਰੇਸ ਲਾਈ ਆ, ਸਾਡੇ 11 ਪਾਰਟੀਸਪੇਸ਼ਨ ਸੀਗੇ, ਉਹਨਾਂ ਦੇ ਵਿੱਚੋਂ ਜਿਹੜਾ ਹੈਗਾ ਮੇਰਾ ਸੈਕਿੰਡ ਨੰਬਰ ਆਇਆ ਹੈਗਾ। ਤਾਂ ਮੈਂ ਜਿਹੜਾ ਹੈਗਾ ਅੱਜ ਇਹ ਰੇਸ ਲਾ ਕੇ ਮੈਨੂੰ ਬਹੁਤ ਖੁਸ਼ੀ ਮਿਲੀ ਹੈ। ਔਰ ਇਹ ਡਾਕਟਰ ਸੁਰਿੰਦਰ ਸਿੰਘ ਜੱਸਲ ਜਿਨ੍ਹਾਂ ਨੇ ਇਹ ਰੇਸ ਲਵਾਈ ਹੈਗੀ ਆ, ਆਪਾਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਹ ਐਡਾ ਵੱਡਾ ਉਪਰਾਲਾ ਕੀਤਾ ਹੈਗਾ। ਬਾਹਰਲੇ ਦੇਸ਼ ਦੇ ਵਿੱਚ ਜਾ ਕੇ ਵੀ ਆਪਣੇ ਦੇਸ਼ ਦਾ ਜਿਹੜਾ ਹੈਗਾ ਆਪਣੇ ਯੂਥ ਹੈ, ਉਹਨਾਂ ਨੂੰ ਜਿਹੜਾ ਹੈਗਾ ਜਾਗਰਤ ਕਰ ਰਹੇ ਹੈਗੇ ਆ, ਉਹਨਾਂ ਨੂੰ ਨਸ਼ਿਆਂ ਤੋਂ ਬਚਾ ਰਹੇ ਹੈਗੇ ਆ, ਉਹਨਾਂ ਨੂੰ ਮਾੜੇ ਕੰਮਾਂ ਤੋਂ ਬਚਾ ਰਹੇ ਆ। ਔਰ ਇਹਨਾਂ ਦਾ ਧੰਨਵਾਦ ਕਰਦੇ ਹਾਂ। ਇਹਨਾਂ ਦੇ ਜਿਹੜੇ ਮਿਸਿਸ ਹੈਗੇ ਆ, ਉਹ ਮੁੱਖ ਮਹਿਮਾਨ, ਉਹਨਾਂ ਦੇ ਬੇਟੇ ਜਿਹੜੇ ਹੈਗੇ ਸਪਾਂਸਰਸ਼ਿਪ ਕਰ ਰਹੇ ਹੈਗੇ ਆ।
ਇੰਨੀ ਉਮਰ 'ਚ ਜਿਹੜੀ ਦੌੜਾਂ ਦਾ ਕਰ ਰਹੇ ਹੋ, ਕਿੰਨੀ ਕੁ ਖੁਸ਼ੀ ਮਹਿਸੂਸ ਹੋ ਰਹੀ ਹੈ? ਕੀ ਕੀ ਖੁਰਾਕ ਹੈ ਤੁਹਾਡੀ?
ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ। ਮੈਂ ਗਿੱਦੜਬਾਹਾ, ਬਠਿੰਡਾ, ਲੁਧਿਆਣਾ, ਸ੍ਰੀ ਮੁਕਤਸਰ ਸਾਹਿਬ, ਕੋਟਕਪੂਰਾ, ਅਸੀਂ 10-10 ਕਿਲੋਮੀਟਰ ਦੀਆਂ ਰੇਸਾਂ ਲਾ ਕੇ ਆਉਂਦੇ ਰਹੇ ਹਾਂ ਔਰ ਅੱਜ 5 ਕਿਲੋਮੀਟਰ ਦੀ ਰੇਸ ਲਾਈ ਹੈ, ਮੈਨੂੰ ਬੜੀ ਖੁਸ਼ੀ ਹੋ ਰਹੀ ਹੈ।
ਇੰਨੀ ਖੁਰਾਕ ਕੀ ਖਾਂਦੇ ਹੋ ਜਿਹੜੀ ਇੰਨੀ ਉਮਰ 'ਚ?
ਖੁਰਾਕ ਬਿਲਕੁਲ ਮੇਰੀ ਸਿੰਪਲ ਆ, ਬਸ ਆਹੀ ਹੈ ਕਾਜੂ, ਬਦਾਮ, ਅੰਜੀਰ, ਦਾਖ ਮੁਨੱਕਾ, ਦਾਖਾਂ ਔਰ ਪ੍ਰਸ਼ਾਦਾ ਜਿਹੜਾ ਹੈਗਾ ਅਸੀਂ ਖਾਂਦੇ ਹੈਗੇ ਆ ਬਾਜਰਾ, ਰਾਗੀ, ਸੋਧਰਾ, ਇਹ ਸਾਰਾ ਮਿਕਸ ਕਰਕੇ ਜਿਹੜਾ ਮਲਟੀਗ੍ਰੇਨ ਆਟੇ ਦਾ ਹੀ ਪ੍ਰਸ਼ਾਦਾ ਛਕ।
ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਨੌਜਵਾਨ ਪੀੜ੍ਹੀ ਨੂੰ ਮੈਂ ਇਹ ਸੰਦੇਸ਼ ਦੇਣਾ ਚਾਹੁੰਦਾ ਹੈਗਾ ਕਿ ਤੁਸੀਂ ਖੇਡਾਂ ਵੱਲ ਆਓ, ਆਪਣੇ ਸਰੀਰ ਨੂੰ ਬਣਾਓ, ਆਪਣਾ ਸਰੀਰ ਫਿੱਟ ਕਰੋ, ਆਪਣੇ ਮੁਹੱਲੇ ਨੂੰ, ਆਪਣੀ ਗਲੀ ਨੂੰ, ਆਪਣੇ ਪੰਜਾਬ ਨੂੰ, ਆਪਣੇ ਦੇਸ਼ ਦਾ ਨਾਮ ਉੱਚਾ ਕਰੋ ਔਰ ਜਿਹੜਾ ਹੈਗਾ ਨਸ਼ਿਆਂ ਤੋਂ ਬਚ ਜਾਓ। ਨਸ਼ਿਆਂ ਤੋਂ ਬਚੋਗੇ ਤਾਂ ਤੁਹਾਡੀ ਜਿਹੜੀ ਆਉਣ ਵਾਲੀ ਪੀੜ੍ਹੀ ਹੈਗੀ ਉਹ ਪ੍ਰਫੁੱਲਤ ਹੋਊਗੀ ਔਰ ਉਹ ਵੀ ਜਿਹੜੇ ਹੈਗੇ ਤਰੱਕੀਆਂ ਕਰੂ। ਬਾਹਰਲੇ ਦੇਸ਼ ਦੇ ਵਿੱਚ ਜਾ ਕੇ ਮੈਂ ਜਿਹੜਾ ਹੈਗਾ ਦੋ ਜਿਹੜੇ ਹੈਗੇ ਮੈਡਲ ਜਿੱਤ ਕੇ ਲਿਆਇਆ ਹੈਗਾ ਕੈਨੇਡਾ ਦੇ ਵਿੱਚੋਂ। ਇੱਕ ਮੈਂ ਰੇਸਾਂ ਦੇ ਵਿੱਚ ਜਿੱਤਿਆ ਹੈਗਾ ਔਰ ਇੱਕ ਜਿੱਤਿਆ ਹੈਗਾ ਰੱਸਾਕਸ਼ੀ ਦੇ ਵਿੱਚ। ਦੋਵੇਂ ਮੈਡਲ ਜਿਹੜੇ ਮੈਂ 2 ਸਾਲ ਲਗਾਤਾਰ ਜਿਹੜੇ ਹੈਗੇ ਉੱਥੇ ਜਿੱਤੇ ਹੈਗੇ ਆ।
Okay, okay.
ਔਰ ਉੱਥੇ ਵੀ ਜਾ ਕੇ ਨਾਮ ਜਿਹੜਾ ਹੈਗਾ ਆਪਣੇ ਦੇਸ਼ ਦਾ, ਆਪਣੇ ਸ੍ਰੀ ਮੁਕਤਸਰ ਸਾਹਿਬ ਦਾ ਕਮਾਇਆ ਹੈਗਾ।
ਕੀ ਨਾਮ ਹੈ ਜੀ, ਕੀ ਕਹਿਣਾ ਚਾਹੁੰਦੇ ਹੋ?
ਮੇਰਾ ਨਾਮ ਡਾਕਟਰ ਸੁਰਿੰਦਰ ਸਿੰਘ ਜੱਸਲ ਹੈ। ਮੇਰੀ ਉਮਰ 64 ਸਾਲ ਹੈ। ਮੈਂ ਤੇ ਗੋਡੇ ਮੇਰੇ ਬਦਲੇ ਪਏ ਆ ਤੇ ਇਸ ਕਰਕੇ ਮੈਂ ਉਹਨਾਂ ਜਿਨ੍ਹਾਂ ਦੇ ਗੋਡੇ ਬਦਲੇ ਹੁੰਦੇ ਆ, ਉਹ ਨਾ ਤਾਂ ਉਹ ਜ਼ਿੰਦਗੀ ਆਪਦੀ ਜਿਉਂਦੇ ਆ। ਉਹ ਕਹਿੰਦੇ ਆ ਵੀ ਅਸੀਂ ਭੱਜਾਂਗੇ ਜਾਂ ਹੋਰਾਂਗੇ, ਸਾਨੂੰ ਕੋਈ ਨੁਕਸਾਨ ਹੋਊਗਾ, ਜਾਂ ਚੌਕੜੀ ਨਹੀਂ ਮਾਰਨੀ ਜਾਂ ਪੌੜੀਆਂ ਨਹੀਂ ਚੜ੍ਹਨੀ। ਖਾਸ ਕਰਕੇ ਉਹਨਾਂ ਲਈ ਪ੍ਰੇਰਿਤ ਕੀਤੀ ਹੈ, ਬਾਕੀ ਨਸ਼ਿਆਂ ਤੋਂ ਉੱਤੇ ਉਠਾਉਣ ਲਈ ਵੀ ਲੋਕ ਜਿਹੜੇ ਨਸ਼ਿਆਂ ਵੱਲ ਗਿਰਦੇ ਜਾ ਰਹੇ ਆ ਤੇ ਖੇਡਾਂ ਉਤਸ਼ਾਹ ਕਰਾਈਆਂ ਇਸ ਲਈ।
ਸਰ, ਕਿਹਾ ਜਾ ਰਿਹਾ ਕਿ ਤੁਹਾਡੀ ਮਾਤਾ ਵੱਲੋਂ ਤੁਹਾਡੇ ਮਾਤਾ ਦੀ ਯਾਦ ਵਿੱਚ ਕਰਾਇਆ ਜਾ ਰਿਹਾ ਹੈ। ਤੁਸੀਂ ਬਾਹਰ ਰਹਿੰਦੇ ਹੋ, ਇੱਥੇ ਪੰਜਾਬ 'ਚ ਕਿਵੇਂ?
ਅੱਛਾ ਜੀ, ਇਹ ਮਾਤਾ ਦੀ ਯਾਦ ਵਿੱਚ ਅਸੀਂ ਇਹ ਟੂਰਨਾਮੈਂਟ ਕਰਾਇਆ। ਅਸੀਂ ਬਾਹਰ ਰਹਿੰਦੇ ਹਾਂ, ਪੰਜਾਬ ਨਾਲ ਜੁੜਿਆ, ਮੁਕਤਸਰ ਮੇਰਾ ਖਾਸ ਸ਼ਹਿਰ ਹੈ ਅਤੇ ਇਹਦੇ ਨਾਲ ਹਰ ਸਾਲ ਮੈਂ ਵਾਅਦਾ ਕਰਦਾ ਕਿ ਇਹਦੂੰ ਵੀ ਵੱਡਾ ਅਸੀਂ ਉਪਰਾਲਾ ਕਰਾਂਗੇ ਤੇ ਸਾਰਿਆਂ ਦਾ ਇੱਥੇ ਆਏ ਪਤਵੰਤੇ ਸੱਜਣਾਂ ਦਾ ਧੰਨਵਾਦ ਜੀ।
ਜਿਸ ਤਰ੍ਹਾਂ ਤੁਸੀਂ ਆਪਣੀ ਮਾਤਾ ਦੀ ਯਾਦ ਵਿੱਚ ਕਰਾਇਆ, ਰਿਸ਼ਤੇ ਖਤਮ ਹੁੰਦੇ ਜਾ ਰਹੇ ਆ ਵਿਦੇਸ਼ 'ਚ ਜਾ ਕੇ, ਤੁਸੀਂ ਕਿਵੇਂ ਮਨ ਵਿੱਚ ਆਇਆ ਵੀ ਇਹ ਪ੍ਰੋਗਰਾਮ ਕਰਾਉਣਾ?
ਨਹੀਂ ਜੀ, ਇਹ ਗੱਲ ਧਾਰਨਾ ਆਪਦੇ ਪਰਿਵਾਰ ਤੋਂ ਹੀ ਮਿਲਦੀ ਹੈ ਤੇ ਇਹ ਜ਼ਰੂਰੀ ਨਹੀਂ ਹੈ ਕਿ ਵੀ ਰਿਸ਼ਤੇਦਾਰੀ ਖਤਮ ਹੁੰਦੀ ਜਾਂਦੀ ਹੈ। ਉਹ ਇਹ ਅੱਜ ਕੱਲ੍ਹ ਮੋਬਾਈਲਾਂ ਦਾ ਜ਼ਮਾਨਾ, ਮੋਬਾਈਲ 'ਚ ਲੱਗੇ ਰਹਿੰਦੇ ਆ, ਦੂਜੇ ਲੱਗੇ ਰਹਿੰਦੇ ਆ, ਆਪਦੇ ਕੰਮਾਂ ਕਾਰਾਂ ਦੇ ਕਰਕੇ, ਇੱਛਾਵਾਂ ਵਧਣ ਕਰਕੇ ਥੋੜ੍ਹੇ ਜਿਹੇ ਦੂਰ ਹੋ ਰਹੇ ਆ। ਬਾਕੀ ਸਾਡਾ ਪਰਿਵਾਰ ਅਸੀਂ ਇਕੱਠੇ ਆ, ਇੱਥੇ ਸੱਤ ਭਰਾ ਸੀ, ਸਾਰੇ ਇਕੱਠੇ ਆ। ਸਾਡਾ ਕੋਈ ਐਸੀ ਗੱਲ ਨਹੀਂ, ਸਾਰੇ ਇੱਥੇ ਆਏ ਹੋਏ ਆ। ਸਾਡੇ ਯਾਰ ਦੋਸਤ, ਸਾਡੀ ਐਮਪੀਏਪੀ ਜਥੇਬੰਦੀ ਵੀ ਇੱਥੇ ਪਹੁੰਚੀ ਹੋਈ ਹੈ। ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ।
ਮਾਤਾ ਦੀ ਯਾਦ ਵਿੱਚ ਪ੍ਰੋਗਰਾਮ ਕਰਾਉਣ ਲਈ ਆਏ ਹੋ?
ਹਾਂਜੀ, ਹਾਂਜੀ, ਅਸੀਂ ਮਾਤਾ ਦੇ ਲਈ ਵਿਸ਼ੇਸ਼ ਪ੍ਰੋਗਰਾਮ ਕਰਨ ਲਈ ਤੇ ਆਪਦੇ ਯਾਰਾਂ ਦੋਸਤਾਂ ਭੈਣ ਭਰਾਵਾਂ ਨੂੰ ਮਿਲਣ ਵਾਸਤੇ।
ਕਿੰਨੀ ਕੁ ਖੁਸ਼ੀ ਮਹਿਸੂਸ ਹੋ ਰਹੀ ਹੈ ਅੱਜ ਜਿਹੜਾ ਪ੍ਰੋਗਰਾਮ ਹੈ?
ਇੱਥੇ ਖੁਸ਼ੀ ਦਾ ਤਾਂ ਕੋਈ ਅੰਤ ਹੀ ਨਹੀਂ। ਐਡੇ ਸਾਡੇ ਸਾਰੇ ਭਰਾ ਬੜੇ ਖੁਸ਼ ਆ, ਮੇਰੇ ਨਾਲੋਂ ਜ਼ਿਆਦਾ ਮੇਰੇ ਪਤਵੰਤੇ ਸੱਜਣ ਭਰਾ ਸ਼ਹਿਰ ਨਿਵਾਸੀ ਖੁਸ਼ ਆ, ਸਾਡੇ ਪੱਤਰਕਾਰ ਭਰਾ ਬੜੇ ਖੁਸ਼ ਆ, ਸਾਡੀ ਪੂਰੀ ਇੱਜ਼ਤ ਕਰੀ ਜਾਂਦੇ ਆ, ਇਦੂੰ ਵੱਧ ਕੀ ਹੁੰਦਾ?
ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਨੌਜਵਾਨ ਨੂੰ ਇਹ ਕਹਿੰਦੇ, ਨਸ਼ਿਆਂ ਨੂੰ ਛੱਡ ਕੇ ਭਰਾਵੋ ਖੇਡਾਂ ਵੱਲ ਪ੍ਰੇਰਿਤ ਹੋ, ਪਰਿਵਾਰ ਨੂੰ ਲਾਓ, ਬੱਚਿਆਂ ਨੂੰ ਲਾਓ, ਤਾਂ ਜੋ ਆਪਾਂ ਨਸ਼ਿਆਂ ਤੋਂ ਬਚਿਆ ਜਾ ਸਕੇ।
ਲੱਗਦਾ ਕਿ ਜਿਸ ਤਰ੍ਹਾਂ ਦੇ ਨਾਲ ਤੁਸੀਂ ਇਹ ਉਪਰਾਲਾ ਕੀਤਾ, ਇਹੋ ਜਿਹੇ ਉਪਰਾਲੇ ਹੋਣੇ ਚਾਹੀਦੇ ਨੇ?
ਹਾਂਜੀ, ਹਾਂਜੀ, ਇਸ ਉਪਰਾਲੇ ਤਾਂ ਹੋਣੇ ਚਾਹੀਦੇ। ਦੇਖੋ, 60-62 ਸਾਲ ਦੀ ਆਪਣੇ ਇੱਥੇ ਜਿਹੜੀ ਉਮਰ 'ਚ ਬਿਮਾਰੀਆਂ ਫੈਲ ਰਹੀਆਂ, ਦੂਜੇ ਹੋ ਰਹੀਆਂ, ਇਸ ਕਰਕੇ ਜੇ ਖੇਡਾਂ 'ਚ ਲੱਗੇ ਰਵਾਂਗੇ, ਸਿਹਤ ਦਾ ਖਿਆਲ ਰੱਖਾਂਗੇ, ਤਾਂ ਆਪਣੀ ਉਮਰ 'ਚ ਵੀ ਵਾਧਾ ਹੋਊ।
ਵਿਦੇਸ਼ 'ਚ ਵੀ ਕਰਾਓਗੇ ਫਿਰ ਇਸ ਤਰ੍ਹਾਂ ਦੇ ਪ੍ਰੋਗਰਾਮ?
ਵਿਦੇਸ਼ 'ਚ ਹੁੰਦੇ ਆ ਜੀ, ਉੱਥੇ ਤੋਂ ਜ਼ਿਆਦਾ ਹੁੰਦੇ ਆ।
ਪੰਜਾਬ 'ਚ ਲੱਗਦਾ ਕਿ ਸਰਕਾਰਾਂ ਨੂੰ ਵੀ ਇਸ ਪਾਸੇ ਜ਼ਿਆਦਾ ਧਿਆਨ ਦੇਣਾ ਚਾਹੀਦਾ?
ਹਾਂਜੀ, ਹਾਂਜੀ, ਸਰਕਾਰਾਂ ਨੂੰ ਇਹਨਾਂ ਨੂੰ ਵਿਸ਼ੇਸ਼ ਧਿਆਨ ਦੇਣਾ ਚਾਹੀਦਾ, ਗਰਾਊਂਡ ਬਣਨੇ ਚਾਹੀਦੇ ਆ ਤੇ ਸਟੇਡੀਅਮ ਦੀ ਘਾਟ ਆ, ਕੋਚ ਹੋਣੇ ਚਾਹੀਦੇ ਆ, ਜੋ ਕਿ ਇੱਥੇ ਕੋਚ ਹੈ ਨਹੀਂ। ਜਿੰਨਾ ਚਿਰ ਕੋਚ ਨਹੀਂ ਹੋਵੇ, ਸਟੇਡੀਅਮ ਨਹੀਂ ਬਣਦੇ, ਉਤਸ਼ਾਹ ਘੱਟ ਹੋਊਗਾ। ਸਰਕਾਰ ਨੂੰ ਅਸੀਂ ਬੇਨਤੀ ਕਰਾਂਗੇ ਵਿਸ਼ੇਸ਼ ਉਪਰਾਲੇ ਕਰਨ। ਸਹੀ।